ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਹੀ ਭੈਣ ਭਰਾ ਤੰਦਰੁਸਤ ਹੋਵੋਗੇ। ਹਾਂਜੀ, ਇਸ ਵੀਡੀਓ ਜਿਹੜੀ ਗੱਲ ਕਰਨ ਜਾ ਰਹੇ ਹਾਂ ਆਪਾਂ, ਇਹ ਹੈਗੀ ਆ ਜੀ ਦੋਸਤੋ ਡਾਕਖਾਨੇ ਦੀ ਜਿਹੜੀ ਪਹਿਲਾਂ ਵੈਕੈਂਸੀ ਨਿਕਲੀ ਸੀ ਜੀ, ਉਹਦੀ ਜਿਹੜੀ ਹੁਣ ਲਿਸਟ ਆ ਗਈ, ਯਾਨੀ ਕਿ ਡਾਕ ਵਿਭਾਗ ਦੀ ਆ ਚੁੱਕੀ ਹੈ, ਛੇਵੀਂ ਲਿਸਟ ਹੈ ਇਹ। ਯਾਨੀ ਕਿ ਇਹ ਜਿਹੜੀ ਛੇਵੀਂ ਲਿਸਟ ਹੈ ਜੀ ਡਾਕਖਾਨੇ ਵਿੱਚ, ਠੀਕ ਹੈ। ਜਿੰਨਾ ਵੀ ਕੈਂਡੀਡੇਟ ਦੇ ਪਹਿਲਾਂ ਸਿਲੈਕਟ ਹੋ ਚੁੱਕੇ ਨੇ, ਉਹਨਾਂ ਨੂੰ ਵਧਾਈਆਂ, ਤੇ ਜਿਹੜੇ ਹੁਣ ਰਹਿ ਗਏ ਦੋਸਤੋ, ਇਹਨਾਂ ਨੇ ਫਾਰਮ ਭਰੇ ਸੀ, ਉਹ ਆਪਣੀ ਲਿਸਟ 'ਚ ਨਾਮ ਜ਼ਰੂਰ ਚੈੱਕ ਕਰ ਲੈਣ, ਠੀਕ ਹੈ ਜੀ। ਉਹ ਨਾਮ ਕਿਵੇਂ ਚੈੱਕ ਕਰਨਾ ਗਾ? ਤਾਂ ਤੁਸੀਂ ਜਿਹੜਾ ਫਾਰਮ ਸੀਗਾ, ਉਹ ਫਾਰਮ 'ਚ ਤੁਹਾਨੂੰ ਜਿਹੜਾ ਮਿਲਿਆ ਸੀ, ਉਹਦੇ ਵਿੱਚ ਇੱਕ ਰਜਿਸਟ੍ਰੇਸ਼ਨ ਨੰਬਰ ਲੱਗਿਆ ਹੁੰਦਾ ਦੋਸਤੋ। ਉਹ ਰਜਿਸਟ੍ਰੇਸ਼ਨ ਨੰਬਰ ਤੋਂ ਤੁਸੀਂ ਕੀ ਹੈ ਸਾਰੇ ਇਹ ਚੈੱਕ ਕਰ ਸਕਦੇ ਹੋ ਵੀ ਤੁਹਾਡਾ ਰਜਿਸਟ੍ਰੇਸ਼ਨ ਨੰਬਰ 'ਚ ਨਾਮ ਹੈਗਾ ਜਾਂ ਨਹੀਂ ਹੈਗਾ, ਠੀਕ ਹੈ। ਤਾਂ ਤੁਸੀਂ ਦੇਖੋਗੇ ਇੱਥੇ ਜਿਹੜੀ ਡਿਵੀਜ਼ਨ ਅਸੀਂ ਭਰੀ ਹੋਈ ਚੈੱਕ ਕਰੋਗੇ, ਇੱਥੇ ਤੁਹਾਡਾ ਆਫਿਸ, ਇੱਥੇ ਨਾਮ, ਠੀਕ ਹੈ। ਯਾਨੀ ਕਿ ਜੇ ਤੁਹਾਡਾ ਨਾਮ ਨਹੀਂ ਆਉਣਾ, ਇੱਥੇ ਤੁਹਾਡਾ ਕੀ ਹੈ, ਰਜਿਸਟ੍ਰੇਸ਼ਨ ਨੰਬਰ ਹੀ ਆਉਣਾ ਗਾ, ਰਜਿਸਟ੍ਰੇਸ਼ਨ ਨੰਬਰ ਹੈਗਾ। ਅਤੇ ਨਾਲ ਹੀ ਜੇ ਦੇਖੀ ਜਾਵੇ ਇਹਦੀ ਜਿਹੜੀ ਪਰਸੈਂਟੇਜ ਚੱਕੀ ਗਈ ਹੈ ਦੋਸਤੋ, ਇਹ ਪੂਰੀ ਸੌ ਪਰਸੈਂਟ ਚੱਕੀ ਗਈ ਆ। ਆਹ ਦੇਖੋ, ਪੂਰੇ ਸੌ ਪਰਸੈਂਟ ਦੀ ਲਿਸਟ ਆਈ ਆ। ਤਾਂ ਨੀਚੇ ਤੱਕ ਆਪਾਂ ਜਾਵਾਂਗੇ ਤਾਂ ਇੱਥੇ ਦੇਖਾਂਗੇ ਆਪਾਂ ਪੂਰੇ ਸੌ ਸੌ ਪਰਸੈਂਟ ਵਾਲੀ ਕੈਂਡੀਡੇਟ ਨੇ ਜਿਹੜੇ ਉਹ ਲਿਸਟ ਇਹਨਾਂ ਦੀ ਪਾਈ ਗਈ ਆ, ਦੇਖੋ, ਠੀਕ ਹੈ ਜੀ। ਤਾਂ ਜਿੰਨ ਜਿਹੜੇ ਵੀ ਕੈਂਡੀਡੇਟ ਯਾਨੀ ਕਿ ਇਹਦੇ ਵਿੱਚ ਸਿਲੈਕਟ ਨੇ, ਉਹਨਾਂ ਨੂੰ ਯਾਨੀ ਕਿ ਉਹਨਾਂ ਨੂੰ ਜੇ ਆਪਾਂ ਗੱਲ ਕਰੀਏ ਵੀ ਜਿਹੜੇ ਵੀ ਸਿਲੈਕਟਡ ਕੈਂਡੀਡੇਟ ਹੋ ਗਏ, ਉਹਨਾਂ ਨੂੰ ਕੀ ਹੈ, ਮੈਸੇਜ ਈਮੇਲ ਉਹਨਾਂ ਦੇ ਜਿਹੜੇ ਮੋਬਾਇਲ 'ਤੇ ਐਡਰੈਸ 'ਤੇ ਇਹਨਾਂ ਨੂੰ ਭੇਜ ਦਿੱਤਾ ਗਿਆ ਵੀ ਤੁਸੀਂ ਭਾਈ ਸਿਲੈਕਟ ਹੋ ਚੁੱਕੇ ਹੋ, ਤੁਹਾਡਾ ਜਿਹੜਾ ਲਿਸਟ 'ਚ ਨਾਮ ਆ ਚੁੱਕਿਆ ਹੈਗਾ, ਠੀਕ ਹੈ ਜੀ। ਤਾਂ ਤੁਸੀਂ ਕੀ ਚੈੱਕ ਕਰਨਾ? ਜੇਕਰ ਤੁਹਾਡੇ ਸੌ ਪਰਸੈਂਟ ਨੰਬਰ ਨੇ, ਦੇਖੋ, ਫਿਰ ਤਾਂ ਤੁਸੀਂ ਇਹਦੇ 'ਚ ਚੈੱਕ ਕਰੋ ਰਜਿਸਟ੍ਰੇਸ਼ਨ ਨੰਬਰ। ਜੇਕਰ ਨੰਬਰ ਘੱਟ ਨੇ ਜੀ, ਤਾਂ ਫਿਰ ਤੁਸੀਂ ਇਹਦੇ ਵਿੱਚ ਰਜਿਸਟ੍ਰੇਸ਼ਨ ਨੰਬਰ ਆਗਾ ਫਾਈਂਡ ਨਾ ਕਰੋ, ਕਿਉਂਕਿ ਜਿਹੜੀ ਲਿਸਟ ਹੈ ਜੀ, ਇਹ ਮੈਰਿਟ ਲਿਸਟ ਆ, ਆਪਾਂ ਗੱਲ ਕਰੀਏ ਇਹ ਸੌ ਪਰਸੈਂਟ ਵਾਲਿਆਂ ਦੀ ਹੈ। ਇਹ ਇਹ ਜੀ ਜਿਹੜੇ ਕਰੋਨਾ ਕਾਲ ਦੇ ਵਿੱਚ ਜਿਨ੍ਹਾਂ ਨੇ ਦਸਵੀਂ ਕੀਤੀ ਹੋਈ, ਉਹਨਾਂ ਦੇ ਸੌ ਸੌ ਪਰਸੈਂਟ ਨੇ, ਠੀਕ ਹੈ, ਉਹਨਾਂ ਦੇ ਨੰਬਰ ਇਹਦੇ ਵਿੱਚ ਆਏ ਹੋਏ ਹੋਏ ਨੇ, ਠੀਕ ਹੈ, ਜਿਨ੍ਹਾਂ ਨੇ ਸੌ ਸੌ ਪਰਸੈਂਟ ਨੇ। ਤਾਂ ਤੁਸੀਂ ਚੈੱਕ ਕਰ ਸਕਦੇ ਹੋ ਇਸ ਤਰ੍ਹਾਂ ਬੜੇ ਹੀ ਆਸਾਨ ਢੰਗ ਦੇ ਨਾਲ ਦੋਸਤੋ। ਅਤੇ ਕਿੰਨਾ ਕਿੰਨਾ ਕੈਂਡੀਡੇਟ ਦਾ ਨੰਬਰ ਆਇਆ, ਨੀਚੇ ਕਮੈਂਟ ਕਰੋ, ਠੀਕ ਹੈ ਜੀ। ਅਤੇ ਉਹ ਵੀ ਕਮੈਂਟ ਕਰੋ ਜਿਨ੍ਹਾਂ ਨੇ ਇਹ ਫਾਰਮ ਭਰੇ ਹੋਏ ਨੇ ਜੀ, ਠੀਕ ਹੈ ਜੀ। ਤਾਂ ਕਰਕੇ ਆਪਾਂ ਵੀ ਪਤਾ ਲੱਗੇ ਵੀ ਕਿਉਂ ਕਿੰਨੇ ਕਿੰਨੇ ਫਾਰਮ ਭਰਦੇ ਨੇ, ਕਿਉਂ ਵੈਕੈਂਸੀਆਂ ਸੀ ਬਹੁਤ ਵੱਡੇ ਲੈਵਲ 'ਤੇ ਆਈਆਂ ਹੋਈਆਂ ਸੀ ਇਹ। ਅਤੇ ਇੱਦਾਂ ਦੀ ਵੀਡੀਓ ਦੇਖਣ ਲਈ ਦੋਸਤੋ ਚੈਨਲ ਨੂੰ ਕਰ ਲਓ subscribe, like, share. Thank you.